ਸਵਾਗਤ ਹੈ ਜੀ ਤਲਵੰਡੀ ਭਾਈ Times ਤੇ। ਸਭ ਤੋਂ ਪਹਿਲਾਂ ਜਿਹੜੇ ਵੀਰਾਂ ਨੇ ਚੈਨਲ ਨੂੰ ਲਾਈਕ ਫੋਲੋ ਨਹੀਂ ਕੀਤਾ, ਜਰੂਰ ਕਰ ਲੈਣ ਤਾਂ ਜੋ ਹਰ ਅਪਡੇਟ ਤੁਹਾਡੇ ਤੱਕ ਪੁੱਜਦੀ ਰਹੇ। ਸਾਹਿਤ ਸਭਾ ਤਲਵੰਡੀ ਭਾਈ ਦੀ ਇਕੱਤਰਤਾ ਨਗਰ ਕੌਂਸਲ ਪਾਰਕ ਵਿਖੇ ਸਭਾ ਪ੍ਰਧਾਨ ਰੋਸ਼ਨ ਲਾਲ ਸ਼ਰਮਾ ਦੀ ਅਗਵਾਈ ਹੇਠ ਹੋਈ, ਜਿਸ ਵਿੱਚ ਸਾਹਿਤਕਾਰਾਂ ਵੱਲੋਂ ਰਚਨਾਵਾਂ ਨਾਲ ਰੰਗ ਖੂਬ ਬੰਨਿਆ ਗਿਆ। ਇਸ ਇਕੱਤਰਤਾ ਵਿੱਚ ਉੱਘੇ ਸਾਹਿਤਕਾਰ ਮਾਸਟਰ ਨਾਇਬ ਸਿੰਘ ਬਰਾੜ, ਪ੍ਰਕਾਸ਼ ਸਿੰਘ ਪ੍ਰਵਾਸੀ, ਰੋਸ਼ਨ ਲਾਲ ਸ਼ਰਮਾ, ਕਮਲਜੀਤ ਖੁੱਲਰ, ਹਰਜੀਤ ਬੇਦੀ, ਸੁਰਿੰਦਰ ਗੁਲਾਟੀ, ਜਗਰੂਪ ਮਾਨ, ਜਸਮੇਲ ਸਿੰਘ ਕਲਸੀ ਨੇ ਸ਼ਮੂਲੀਅਤ ਕਰਦਿਆਂ ਆਪਣੀਆਂ ਆਪਣੀਆਂ ਰਚਨਾਵਾਂ ਪੇਸ਼ ਕੀਤੀਆਂ। ਇਕੱਤਰਤਾ 'ਚ ਸਭਾ ਨੂੰ ਹੋਰ ਪ੍ਰਫੁੱਲਤ ਕਰਨ ਲਈ ਵਿਚਾਰ ਵਟਾਂਦਰਾ ਕੀਤਾ ਗਿਆ ਅਤੇ ਇਲਾਕੇ ਦੇ ਨਵੇਂ ਲੇਖਕਾਂ ਨੂੰ ਅਪੀਲ ਕੀਤੀ ਕਿ ਅਗਲੀ ਮੀਟਿੰਗ ਇਕੱਤੀ ਅਗਸਤ ਨੂੰ ਸਵੇਰ ਦਸ ਵਜੇ ਹੋ ਰਹੀ ਹੈ।
ਸਹਿਯੋਗ ਸਾਹਿਤਕਾਰ ਸਾਥੀਓ, ਪਹਿਲਾਂ ਤਾਂ ਮੈਂ ਸੁਰਿੰਦਰ ਗੁਲਾਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹਨੇ ਇਹ ਖਬਰ ਲਾ ਕੇ ਸਾਡੀ ਸਾਹਿਤ ਸਭਾ ਨੂੰ ਸੁਰਜੀਤ ਕਰਨ ਦਾ ਯਤਨ ਕੀਤਾ ਹੈ। ਅਸੀਂ ਚਾਹੁੰਦੇ ਹਾਂ ਜਿਹੜੀ ਸਾਡੀ ਚੱਲਦੀ ਆਈ ਰਹੁ ਰੀਤ ਹੈ, ਇਹ ਸਾਡੀ ਸਾਹਿਤ ਸਭਾ ਹੈ, ਇਹਨੂੰ ਚਾਲੂ ਕੀਤਾ ਜਾਵੇ। ਤੇ ਮੈਂ ਇਹਨਾਂ ਸ਼ਬਦਾਂ ਦੇ ਨਾਲ ਹੀ ਆਪਣਾ ਇੱਕ ਗੀਤ ਸੁਣਾਉਣ ਲੱਗਾ। ਬੇਬੇ ਤੇ ਬਾਪੂ ਵਾਲੇ ਤੁਰ ਗਏ ਹੁਣ ਭਲੇ ਜ਼ਮਾਨੇ, ਨਵਿਆਂ ਨੂੰ ਭੁੱਲ ਗਏ ਸਾਡੇ ਚਾਚੇ ਤੇ ਦਾਦੇ ਨਾਨੇ। ਸੜਕਾਂ ਨੇ ਖਾ ਲਈਆਂ ਸਾਡੀਆਂ ਜ਼ਰਖੇਜ਼ ਜ਼ਮੀਨਾਂ, ਵਾਢੀ ਦੇ ਦਿਨ ਭੁੱਲ ਗਏ, ਭੁੱਲਿਆ ਸਾਨੂੰ ਚੇਤ ਮਹੀਨਾ। ਖੇਤਾਂ 'ਚੋਂ ਰੌਣਕ ਉੱਡੀ, ਉੱਡ ਗਏ ਮਲੋਲ ਅਨਮੋਲ ਖਜ਼ਾਨੇ, ਬੇਬੇ ਤੇ ਬਾਪੂ ਵਾਲੇ ਤੁਰ ਗਏ ਹੁਣ ਭਲੇ ਜ਼ਮਾਨੇ। ਸਾਂਝਾ ਸੀ ਚੌਂਕਾ ਚੁੱਲ੍ਹਾ, ਸਾਂਝੇ ਸੀ ਸਭ ਦੇ ਵਿਹੜੇ, ਘਰ ਦੇ ਵਿੱਚ ਰੌਣਕ ਹੁੰਦੀ, ਵਸਦੇ ਸੀ ਨਗਰ ਖੇੜੇ। ਪਿੱਪਲਾਂ ਦੀ ਛਾਵੇਂ ਬਹਿੰਦੇ, ਘਰ ਸੀ ਦਾਨੇ ਪ੍ਰਧਾਨੇ, ਬੇਪੂ ਤੇ ਬੇਬੇ ਤੇ ਬਾਪੂ ਤੁਰ ਗਏ, ਤੁਰ ਗਏ ਹੁਣ ਭਲੇ ਜ਼ਮਾਨੇ। ਤੁਰ ਗਈਆਂ ਪਿੰਡ ਦੀਆਂ ਸੱਥਾਂ, ਤੁਰ ਗਏ ਨੇ ਵੱਡ ਵਡੇਰੇ, ਰਹਿ ਗਏ ਨੇ ਸਾਡੇ ਵਰਗੇ, ਘਰ ਦੇ ਨਾ ਬਾਹਰ ਦੇ ਡੇਰੇ। ਕਿੱਸਾਕਾਰ ਕਵੀ ਕਈ ਤੁਰ ਗਏ, ਤੁਰ ਗਏ ਰੰਗ ਮਸਤਾਨੇ, ਬੇਬੇ ਤੇ ਬਾਪੂ ਤੁਰ ਗਏ, ਤੁਰ ਗਏ ਹੁਣ ਭਲੇ ਜ਼ਮਾਨੇ। ਕੋਠਿਆਂ ਤੋਂ ਕੋਠੀਆਂ ਬਣੀਆਂ, ਘਰ ਨੂੰ ਲੱਗ ਗਏ ਜਿੰਦੇ, ਇਸ ਧਰਤੀ ਦੇ ਜੰਮੇ ਜਾਏ, ਪਰਦੇਸਾਂ ਵਿੱਚ ਬਣੇ ਬਸ਼ਿੰਦੇ। ਸ਼ਿਕਵਾ ਹੁਣ ਕਾਹਦਾ ਯਾਰੋ, ਇਹ ਸੋਚਾਂ ਦੇ ਹਨ ਅਫਸਾਨੇ, ਬੇਬੇ ਤੇ ਬਾਪੂ ਵਾਲੇ ਤੁਰ ਗਏ ਹੁਣ ਭਲੇ ਜ਼ਮਾਨੇ।
ਜੀ।
ਕਰਕੇ ਭਰੂਣ ਹੱਤਿਆ ਬਣੀ ਜਾਂਦੇ ਹੋ ਤੁਸੀਂ ਹਤਿਆਰੇ, ਮੈਨੂੰ ਜੱਗ ਵੇਖਣ ਨੂੰ ਲੱਗ ਜਾਣ ਦਿਓ ਪਾਰ ਕਿਨਾਰੇ, ਮੈਨੂੰ ਜੱਗ ਵੇਖਣ ਨੂੰ।
ਤੂੰ ਵੀ ਕਿਸੇ ਜਾਈ ਅੰਮੀਏ ਹੁਣ ਮੈਨੂੰ ਵੀ ਬਣਾ ਲੈ ਮਾਂ ਜਾਈ। ਮੇਰੀ ਵਾਰੀ ਦੱਸ ਤੂੰ ਕਿਹੜਾ, ਤੇਰੇ ਗਲ 'ਚ ਪੈਣ ਲੱਗੀ ਫਾਹੀ। ਕਾਹਤੋਂ ਮੇਰੇ ਵੈਰੀ ਬਣ ਕੇ ਲੱਗ ਪਏ ਹੋ ਕਰਨ ਪੁੱਠੇ ਕਾਰੇ। ਮੈਨੂੰ ਜੱਗ ਵੇਖਣ ਨੂੰ ਲੱਗ ਜਾਣ ਦਿਓ ਪਾਰ ਕਿਨਾਰੇ, ਮੈਨੂੰ ਜੱਗ ਵੇਖਣ ਨੂੰ। ਝਾਂਸੀ ਰਾਣੀ ਮਾਈ ਭਾਗੋ ਜਾਂ ਕਲਪਨਾ ਭੈਣ ਬਣ ਜਾਵਾਂ, ਮੈਂ ਵੀ ਤਾਂ ਮੈਂ ਵੀ ਤਾਂ ਉਹਨਾਂ ਵਾਂਗਰਾਂ ਨਾ ਦੁਨੀਆਂ ਦੇ ਉੱਤੇ ਰੁਸ਼ਨਾਵਾਂ। ਜਾਂ ਕੋਈ ਹੋਰ ਪਾਵਾਂ ਰੁਤਬਾ, ਜਸ ਹੋਵੇ ਮੇਰਾ ਰਾਜ ਦੁਲਾਰੇ, ਮੈਨੂੰ ਜੱਗ ਵੇਖਣ ਨੂੰ। ਕੰਨਿਆ ਦੁਹਾਈ ਪਾਉਂਦੀ ਨੂੰ ਲੋਕੋ ਕਰਕੇ ਮੋਮ ਦਿਲ ਜਰ ਲੋ। ਜੇ ਨਾ ਰਹੀ ਜੱਗ ਜਨਨੀ ਕਿਸੇ ਰੋਜ਼ ਨੂੰ ਆ ਜਾਣੀ ਆ ਪਰਲੋ। ਭੁੱਖ ਚ ਨਾ ਮੈਨੂੰ ਮਾਰਿਓ, ਰੱਖੋ ਧੀਆਂ ਪੁੱਤ ਇੱਕੋ ਜਿਹੇ ਪਿਆਰੇ, ਮੈਨੂੰ ਜੱਗ ਵੇਖਣ ਨੂੰ। ਕਲਮਾਂ ਦਵਾਤਾਂ ਵਾਲਿਓ ਤੁਸੀਂ ਲਿਖੋ ਮੇਰੀ ਦਰਦ ਕਹਾਣੀ। ਖੌਰੇ ਕਿਤੇ ਰੱਬ ਕਰਕੇ ਬਚ ਜਾਵਾਂ ਮੈਂ ਮਾਸੂਮ ਨਿਮਾਣੀ। ਚਲੋ ਪੁਰਵਾਸੀ ਇਕੱਠੇ ਹੋ ਲਾਓ ਕੰਨਿਆ ਬਚਾਉਣ ਦੇ ਲਾਰੇ, ਮੈਨੂੰ ਜੱਗ ਵੇਖਣ ਨੂੰ ਲੱਗ ਜਾਣ ਦਿਓ ਪਾਰ ਕਿਨਾਰੇ, ਮੈਨੂੰ ਜੱਗ ਵੇਖਣ ਨੂੰ।
ਤੀਜੀ ਕਵਿਤਾ ਹੈ ਜੀ।
ਹਾਂਜੀ।
ਉਹ ਤਾਂ ਕਹਿੰਦੇ ਨੇ,
ਜੀ।
ਉਹ ਤਾਂ ਕਹਿੰਦੇ ਨੇ।
ਹਾਂ।
ਥਾਂ ਥਾਂ ਅੱਗਾਂ ਲਾਵਣ ਵਾਲੇ,
ਠੀਕ ਹੈ ਜੀ।
ਫਿਰਦੇ ਹਾਂ ਅੱਗ ਬੁਝਾਉਂਦੇ, ਉਹ ਤਾਂ ਕਹਿੰਦੇ ਨੇ।
ਜੀ।
ਥਾਂ ਥਾਂ ਅੱਗਾਂ ਲਾਵਣ ਵਾਲੇ, ਫਿਰਦੇ ਹਾਂ ਅੱਗ ਬੁਝਾਉਂਦੇ, ਉਹ ਤਾਂ ਕਹਿੰਦੇ ਨੇ। ਬੀਜ ਨਫ਼ਰਤ ਦਾ ਬੀਜਣ ਵਾਲੇ, ਹਾਂ ਲੋਕਾਂ ਵਿੱਚ ਪ੍ਰੇਮ ਜਗਾਉਂਦੇ, ਉਹ ਤਾਂ ਕਹਿੰਦੇ ਨੇ। ਨਸ਼ਿਆਂ ਦਾ ਛਿੱਟਾ ਦੇਵਣ ਵਾਲੇ, ਨਸ਼ਿਆਂ ਦਾ ਛਿੱਟਾ ਦੇਵਣ ਵਾਲੇ, ਅਸੀਂ ਨਸ਼ਿਆਂ ਦੇ ਰੋਕ ਲਵਾਉਂਦੇ ਹਾਂ, ਉਹ ਤਾਂ ਕਹਿੰਦੇ ਨੇ। ਲੋਕਾਂ ਨੂੰ ਉੱਲੂ ਬਣਾਵਣ ਵਾਲੇ, ਲੋਕਾਂ ਨੂੰ ਉੱਲੂ ਬਣਾਵਣ ਵਾਲੇ, ਅਸੀਂ ਤਾਂ ਲੋਕਾਂ ਨੂੰ ਹਾਂ ਜਗਾਉਂਦੇ, ਉਹ ਤਾਂ ਕਹਿੰਦੇ ਨੇ। ਰੌਲਾ ਮਾਰ ਕਾਠ ਦਾ ਪਾਵਣ ਵਾਲੇ, ਰੌਲਾ ਮਾਰ ਕਾਠ ਦਾ ਪਾਵਣ ਵਾਲੇ, ਅਸੀਂ ਜ਼ਖਮਾਂ ਤੇ ਮੱਲ੍ਹਮ ਲਾਉਂਦੇ, ਉਹ ਤਾਂ ਕਹਿੰਦੇ ਨੇ। ਰੌਲਾ ਮਾਰ ਕਾਠ ਦਾ ਪਾਵਣ ਵਾਲੇ, ਅਸੀਂ ਜ਼ਖਮਾਂ ਤੇ ਮੱਲ੍ਹਮ ਲਾਉਂਦੇ, ਉਹ ਤਾਂ ਕਹਿੰਦੇ ਨੇ, ਉਹ ਤਾਂ ਕਹਿੰਦੇ।
ਠੀਕ, ਬਹੁਤ ਖੂਬ ਜੀ।
ਜੇ ਆਗਿਆ ਹੋਵੇ, ਇੱਕ ਛੋਟੀ ਕਵਿਤਾ ਇੰਨੀ ਕੁ ਹੋਰ।
ਬਿਲਕੁਲ ਬਿਲਕੁਲ ਜੀ, ਆਉਣ ਦਿਓ ਜੀ।
ਹਾਂ ਜੀ,
ਨਹੀਂ, ਠੀਕ ਹੈ ਜੀ।
ਠੀਕ ਹੈ।
ਸਾਡਾ ਸਰਲੇਖ ਆ, ਭਲਾ ਕਿਵੇਂ।
ਬੜਾ ਕਰੋ।
ਮੈਂ ਤਾਂ ਜੱਟ ਸਿੱਖ ਹਾਂ, ਮੈਂ ਤਾਂ ਜੱਟ ਸਿੱਖ ਹਾਂ,
ਹਾਂਜੀ ਹਾਂਜੀ
ਠੀਕ ਹੈ।
ਰਾਮਗੜੀਆ ਸਿੱਖ ਹਾਂ, ਕੰਬੋਜ ਸਿੱਖ ਹਾਂ, ਛੀਂਬਾ ਸਿੱਖ ਹਾਂ, ਖੱਤਰੀ ਸਿੱਖ ਹਾਂ, ਅਰੋੜਾ ਸਿੱਖ ਹਾਂ, ਸੈਣੀ ਸਿੱਖ ਹਾਂ, ਨਾਈ ਸਿੱਖ ਹਾਂ, ਮਹਿਰਾ ਸਿੱਖ ਹਾਂ, ਰਵਿਦਾਸੀਆ ਸਿੱਖ ਹਾਂ, ਮਜ਼੍ਹਬੀ ਸਿੱਖ ਹਾਂ, ਬੌਰੀਆ ਸਿੱਖ ਹਾਂ।
ਹਾਂਜੀ।
ਜਾਤ ਪਾਤ ਦਾ ਬੰਧਨ ਗੁਰੂਆਂ ਨੇ ਕੀਤਾ ਖੰਡਨ, ਦੱਸੋ ਭਲਾ ਫਿਰ ਕਿਵੇਂ ਮੈਂ ਗੁਰੂ ਦਾ ਸਿੱਖ ਹਾਂ?
ਵਾਹ ਜੀ ਵਾਹ, ਵਾਹ ਵਾਹ ਜੀ ਵਾਹ, ਕਮਾਲ ਦਾ ਆ।
ਵਾਹ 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 ਜੀ।
ਸਾਉਣ ਮਹੀਨਾ ਚੱਲਦਾ ਹੁਣ, ਕਿਹੜੀ ਭਾਦੋ ਤੇ ਕਿਹੜਾ ਸਾਵਣ,
ਹਾਂਜੀ।
ਹਾਂ।
ਕਾਹਦੇ ਗੀਤ ਖੁਸ਼ੀ ਦੇ ਗਾਵਣ। ਚਿੱਟਾ ਪੀ ਪੀ ਤੁਰੇ ਜਾਂਦੇ ਨੇ ਵਿੱਚ ਸ਼ਮਸ਼ਾਨਾਂ, ਮਾਵਾਂ ਇਹਨਾਂ ਦੀਆਂ ਮੇਰੇ ਯਾਰੋ ਉੱਚੀ ਉੱਚੀ ਕੀਰਨੇ ਪਾਵਣ।
ਵਾਹ। ਹੂੰ
ਕਿਹੜੀ ਭਾਦੋ ਤੇ ਕਿਹੜਾ ਸਾਵਣ, ਕਿਹੜੀ ਤੀਜ ਤੇ ਕਿਹੜੀਆਂ ਤੀਆਂ, ਮਾਵਾਂ ਦੇ ਗਲ ਰੋਂਦੀਆਂ ਧੀਆਂ, ਨਾ ਮਾਪਿਆਂ ਨੇ ਰੱਖੀ ਨਾ ਸਹੁਰਿਆਂ ਦੀ ਹੋਈ।
ਜੀ।
ਕੁੜੀ ਅੰਦਰੋਂ ਜੋ ਬਹਿ ਕੇ ਯਾਰ ਘੁੱਗਾ ਮਾਰ ਰੋਈ, ਵਿੱਚ ਵਿਚਾਲੇ ਖੜ ਗਈਆਂ ਆ ਕੇ, ਦੱਸੋ ਕਿੱਧਰ ਜਾਵਣ। ਕਿਹੜੀ ਭਾਦੋ ਤੇ ਕਿਹੜਾ ਸਾਵਣ। ਚਲੋ ਬਾਹਲਾ ਨਹੀਂ ਤੇ ਆਪਣੇ ਪ੍ਰਧਾਨ ਮੰਤਰੀ ਸਾਹਿਬ ਮੋਦੀ ਸਾਹਿਬ ਵਿੱਚ ਵਿਦੇਸ਼ਾਂ ਪਾਉਂਦੇ ਧੁੰਮਾਂ, ਸਾਡੇ ਲਈ ਬਣਿਆ ਕੁਛ ਹਕੂਮਾ।
ਜੀ।
ਰਾਮ ਰਾਜ ਦੀਆਂ ਕਰਦਾ ਗੱਲਾਂ, ਪਾਰਲੀਮੈਂਟ 'ਚ ਬਿਠਾ ਕੇ ਰਾਵਣ।
ਜੀ। ਜੀ।
ਕਿਹੜੀ ਭਾਦੋ ਤੇ ਕਿਹੜਾ ਸਾਵਣ।
ਵਾਹ, ਠੀਕ ਹੈ ਜੀ, ਠੀਕ ਹੈ।
ਉਹ ਰੋਸ਼ਨ ਨਹੀਂ ਕਰ ਸਕਦਾ ਇਕੱਲਾ, ਆਓ ਰਲ ਕੇ ਮਾਰੀਏ ਹੱਲਾ।
ਠੀਕ ਠੀਕ ਹੈ ਜੀ।
ਤੰਦ ਨਹੀਂ ਹੁਣ ਤਾਣਾ ਉਲਝਿਆ, ਲੱਗ ਪਈ ਵਾੜ ਖੇਤ ਨੂੰ ਖਾਵਣ।
ਹੂੰ। ਠੀਕ ਹੈ ਜੀ।
ਕਿਹੜੀ ਭਾਦੋ ਤੇ ਕਿਹੜਾ ਸਾਵਣ, ਕਾਹਦੇ ਗੀਤ ਖੁਸ਼ੀ ਦੇ ਗਾਵਣ।
ਕਿਹੜਾ ਸਾਵਣ, ਵਾਹ ਵਾਹ ਜੀ। ਠੀਕ ਹੈ ਜੀ।
ਸਾਉਣ ਮਹੀਨਾ ਚੜ੍ਹਿਆ ਪੀਂਘਾਂ ਪਾਵਾਂਗੇ, ਰਲ ਮਿਲ ਸਾਰੇ ਗੀਤ ਖੁਸ਼ੀ ਦੇ ਗਾਵਾਂਗੇ।
ਜੀ।
ਬਾਗਾਂ ਦੇ ਵਿੱਚ ਕੋਇਲ ਕੂਕੂ ਕੂਕੇਗੀ, ਤਪਦੀ ਸੜਦੀ ਦੇ ਵਿੱਚ ਠੰਡਕ ਫੂਕੇਗੀ।
ਹੂੰ।
ਮਿੱਠੇ ਮਿੱਠੇ ਰਾਗ ਸੁਣਨ ਲਈ ਜਾਵਾਂਗੇ, ਸਾਉਣ ਮਹੀਨਾ ਚੜ੍ਹਿਆ ਪੀਂਘਾਂ ਪਾਵਾਂਗੇ। ਹਰੇ ਭਰੇ ਖੇਤਾਂ ਵਿੱਚ ਹਰਿਆਲੀ ਆਵੇਗੀ, ਫਸਲਾਂ ਉੱਤੇ ਸੋਹਣੇ ਸੋਹਣੇ ਰੰਗ ਲਿਆਵੇਗੀ। ਹਰੇ ਹਰੇ ਘਾਹ 'ਤੇ ਬਹਿ ਕੇ ਮਨ ਪਰਚਾਵਾਂਗੇ, ਸਾਉਣ ਮਹੀਨਾ ਚੜ੍ਹਿਆ ਪੀਂਘਾਂ ਪਾਵਾਂਗੇ। ਘਰ ਘਰ ਦੇ ਵਿੱਚ ਖੀਰਾ ਪੂੜੇ ਪੱਕਣਗੇ, ਗੱਭਰੂ ਬੱਚੇ ਖਾ ਖਾ ਕੇ ਨਾ ਥੱਕਣਗੇ। ਪਿੱਤ ਮਾਰਨ ਲਈ ਮੀਂਹਾਂ ਵਿੱਚ ਨਹਾਵਾਂਗੇ, ਸਾਉਣ ਮਹੀਨਾ ਚੜ੍ਹਿਆ ਪੀਂਘਾਂ ਪਾਵਾਂਗੇ। ਸਾਉਣ ਮਹੀਨਾ ਤੀਆਂ ਦਾ ਰੁੱਤ, ਤੀਆਂ ਰੁੱਤ ਆਉਂਦੀ ਹੈ, ਧੀ ਧਿਆਣੀ ਹਰ ਪੇਕੇ ਪਿੰਡ ਆਉਂਦੀ ਹੈ। ਨਿੱਕੇ ਨਿੱਕੇ ਬਾਲਾਂ ਨੂੰ ਗੋਦੀ ਚੁੱਕ ਖਿਡਾਵਾਂਗੇ, ਸਾਉਣ ਮਹੀਨਾ ਚੜ੍ਹਿਆ ਪੀਂਘਾਂ ਪਾਵਾਂਗੇ। ਰਲ ਮਿਲ ਸਾਰੇ ਗੀਤ ਖੁਸ਼ੀ ਦੇ ਗਾਵਾਂਗੇ।
ਠੀਕ, ਬਹੁਤ ਖੂਬ ਜੀ।
ਮਾਲਕ।
ਜਿੱਥੇ ਧਰਨਿਆਂ ਦੇ ਵਿੱਚ ਟੀਚਰ ਖਾਂਦੇ ਡੰਡੇ ਆ, ਜਿੱਥੇ ਧਰਮਾਂ ਦੇ ਵਿੱਚ ਲੋਕ ਵੀ ਪਏ ਵੰਡੇ ਆ, ਤਾਂ ਵੀ ਹੱਸਦੇ ਹੱਸਦੇ ਜਾਂਦੇ ਸਭ ਨੂੰ ਦੱਸੀ ਆ ਕਿ ਬਈ ਇਸੇ ਨੂੰ ਕਹਿੰਦੇ ਆ ਤਰੱਕੀ ਆ।
ਹਾਂਜੀ। ਜੀ। ਜੀ।
ਨੰਨੀ ਸ਼ਾਨ ਛੱਡੀ ਹਾਲਤ ਕੀਤੀ ਮਾੜੀ ਆ, ਆਂਗਣਵਾੜੀ ਨਰਸਾਂ ਸਿਰਫ ਨਾ ਧੀ ਨਿਮਾਣੀ ਆ।
ਜੀ।
ਨਾਗ ਬੱਸਾਂ ਦੇ ਵਿੱਚ ਜਾਂਦੇ ਧੀਆਂ ਡੱਸੀ ਆ, ਕੀ ਇਸ ਨੂੰ ਕਹਿੰਦੇ ਬਈ ਇਹ ਤਰੱਕੀ ਆ? ਗੁਰੂ ਸਾਹਿਬ ਨਾ ਬਖਸ਼ੇ ਗਲੀਆਂ ਦੇ ਵਿੱਚ ਰੋਲੇ ਨੇ, ਇਕੱਠੇ ਹੋ ਕੇ ਸਿੱਖ ਖਿਲਾਫ ਜੋ ਇਹਨਾਂ ਦੇ ਬੋਲੇ ਨੇ, ਉਹਨਾਂ ਨੂੰ ਅੰਦਰ ਕੀਤਾ ਦੱਸ ਕੇ ਸ਼ੱਕੀ ਆ, ਕੀ ਬਈ ਇਸ ਨੂੰ ਕਹਿੰਦੇ ਤਰੱਕੀ ਆ? ਕਿੰਨੇ ਪੁੱਤ ਮਾਂ ਕਿੰਨੇ ਪੁੱਤ ਨਸ਼ੇੜੀ ਬਣ ਗਏ ਇੱਥੇ ਮਾਵਾਂ ਦੇ, ਕਿੰਨੇ ਟਰੱਕ ਨੇ ਕਾਬੂ ਹੁੰਦੇ ਜਿਉਂਦੀਆਂ ਗਾਵਾਂ ਦੇ, ਤਾਂ ਵੀ ਤਾਂ ਵੀ ਮੁਜਰਮ ਉੱਤੇ ਜਾਂਦੇ ਪਰਦਾ ਰੱਖੀ ਆ, ਕੀ ਬਈ ਇਸ ਨੂੰ ਕਹਿੰਦੇ ਤਰੱਕੀ ਆ? ਇੱਥੇ ਰੋਜ਼ ਕਿਸਾਨ ਵੀ ਫਾਹੇ ਲੈ ਲੈ ਮਰਦਾ ਏ, ਡਿਗਰੀਆਂ ਵਾਲੇ ਬੇਰੁ ਬੇਰੁਜ਼ਗਾਰੀ ਨਾਲ ਲੜਦੇ ਆ ਲੜਦੇ ਨੇ, ਕਈ ਗੈਂਗਸਟਰ ਬਣਾ ਕੇ ਅੰਦਰ ਜਾਂਦੇ ਧੱਕੀ ਆ, ਕੀ ਬਈ ਇਸ ਨੂੰ ਕਹਿੰਦੇ ਤਰੱਕੀ ਆ? ਆਓ ਰਲ ਕੇ ਹੰਭਲਾ ਮਾਰੀਏ, ਪੰਜਾਬ ਬਚਾ ਲਈਏ, ਇੱਕ ਹੋ ਕੇ ਰਿੰਕੂ ਮਾਨਾ ਵੈਰੀ ਢਾਹ ਲਈਏ। ਇਹ ਸਮਾਂ ਕੀਮਤੀ ਯਾਰੋ ਹੁਣ ਤਾਂ ਲੱਕੀ ਆ, ਫਿਰ ਵੇਖਿਓ ਹੁੰਦੀ ਦਿਨੋਂ ਦਿਨ ਤਰੱਕੀ ਆ, ਫਿਰ ਵੇਖਿਓ ਦਿਨੋਂ ਦਿਨ ਹੁੰਦੀ ਤਰੱਕੀ।
ਵਾਹ ਜੀ ਵਾਹ।